ਹਾਂਜੀ, ਆਪਾਂ ਆਏ ਆ ਜੀ ਗੋਠੀ ਵਾਲਿਆਂ ਦੇ, ਆਪਾਂ ਪਤਾ ਕਰਦੇ ਆ ਇਹਨਾਂ ਕੋਲ ਇਕੱਲੇ ਸੂਟ ਹੀ ਹੁੰਦੇ ਆ, ਕੁਝ ਹੋਰ ਵੀ ਚੀਜ਼ਾਂ ਦਿਖਾਣਗੇ। ਸ਼ੈਰੀ ਭਾਜੀ, ਉਹ ਤੁਸੀਂ ਰੋਜ਼ ਹੀ ਭਾਜੀ ਸੂਟ ਦਿਖਾਉਂਦੇ ਰਹਿੰਦੇ ਹੋ, ਆਹ ਵਾਲੇ ਆਹ ਵਾਲੇ ਆ ਸੂਟ ਜੇ, ਇਹਨਾਂ ਤੋਂ ਅਲੱਗ ਕੁਝ ਡਰੈਸਾਂ ਡਰੂਸਾਂ ਵੀ ਹੁੰਦੀਆਂ ਜਾਂ ਸੂਟ ਹੀ ਹੈਗੇ ਨੇ?
ਹਾਂਜੀ ਵੀਰ ਜੀ, ਸੂਟ ਵੀ ਹੁੰਦੇ ਆਪਣੇ ਕੋਲੇ, ਡਰੈਸਾਂ ਵੀ ਹੁੰਦੀ ਆ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ।
ਕਿਹੜੇ ਸੂਟ ਨੇ ਭਾਜੀ?
ਜਿਵੇਂ ਆਹ ਤਾਂ ਮਸ਼ਹੂਰੀ ਹੈ ਵੀਰੇ, ਸੂਟ ਨਾ ਲੈਣ ਦੀ ਦੇਰ ਹੈ ਵੀਰੇ, ਕੱਢ ਕੇ ਰੰਗ ਦਸ ਦੇ ਦਾਂਗੇ ਵੀਰੇ, ਦਸ ਰੰਗ ਕੱਢ ਕੇ ਦੇ ਦਾਂਗੇ ਜੀ,
ਕਿੰਨੇ ਭਾਜੀ? ਦੇਖੋ ਆ ਜਿਵੇਂ ਕਹਿ ਰਹੇ ਤੇ ਦਸ ਰੰਗ ਮਿਲ ਜਾਣਗੇ।
ਦਸ ਰੰਗ ਕੱਢ ਕੇ ਦੇ ਦਾਂਗੇ, ਮੂੰਹੋਂ ਕੱਢਣ ਰੰਗ ਉਹ ਦੇ ਦਾਂਗੇ।
ਆਹਾ ਪਏ ਰੰਗ ਹੈ।
ਹਾਂਜੀ, ਰੈੱਡ ਮਜੈਂਟਾ ਤੋਂ ਲੈ ਕੇ ਹਰ ਇੱਕ ਤਰ੍ਹਾਂ ਦਾ ਕਲਰ ਮਿਲ ਜੂਗਾ।
ਆਹ ਦੇਖੋ, ਇਹ ਕਿੰਨੇ ਕੁ ਦਾ ਹੈ ਭਾਜੀ?
ਇਹ ਵੀਰੇ ਬਾਜ਼ਾਰ ਦੇ ਵਿੱਚ ਤਾਂ ਹੈਗਾ ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ, ਆਪਣੇ ਕੋਲੇ ਬੱਤੀ ਸੌ ਰੁਪਏ ਦਾ।
ਅੱਛਾ, ਇਹ ਸਿਰਫ ਬੱਤੀ ਸੌ ਦਾ ਦੇ ਰਹੇ ਨੇ ਜੀ ਇਹ ਵਾਲੇ।
ਹਾਂਜੀ, ਤੇ ਡਰੈਸਾਂ ਦੇ ਵਿੱਚ ਕਹਿ ਦੀ ਵੀਰੇ ਆਪਣੇ ਕੋਲ ਅਨਾਰਕਲੀ ਜਿਵੇਂ ਚੱਲਦੀ ਹੈ ਅੱਜ ਕੱਲ੍ਹ, ਆ ਲਓ ਅੰਬਰੇਲਾ ਕੱਟ ਅਨਾਰਕਲੀ ਹੈ ਵੀਰੇ।
ਤੇ ਹੋਰ ਕਿਹੜੀ ਆਈਟਮ ਆਈ ਹੈ? ਅੱਛਾ,
ਆਹ ਦੇਖੋ ਜੀ, ਤੁਹਾਨੂੰ ਪੀਸ ਖੋਲ ਕੇ ਦਿਖਾ ਦੇਣਾ ਵੀਰੇ ਮੈਂ। ਇਹ ਆ ਲਓ ਜੀ,
ਦਿਖਾਓ ਭਾਜੀ।
ਆਹ ਅਨਾਰਕਲੀ ਦਾ ਸਟਾਈਲ ਹੈ ਵੀਰੇ, ਸਟੈਂਡਰਡ ਸਾਈਜ਼ ਹੋਊਗਾ ਵੀਰੇ, ਪੂਰਾ ਸਾਈਜ਼ ਹੋਊਗਾ।
ਇਹ ਵਾਲਾ
ਕੱਲੀ ਅਲਟਰੇਸ਼ਨ ਕਰਾਉਣੀ ਹੈ, ਕੋਈ ਸ਼ਾਰਟ ਲੌਂਗ ਦੀ ਦਿੱਕਤ ਨਹੀਂ ਆਉਣੀ ਵੀਰੇ।
ਠੀਕ ਹੈ,
ਇੱਥੋਂ ਸ਼ਾਰਟ ਹੋ ਜੂਗੀ ਜੀ, ਕਈ ਮੇਰੀ ਭੈਣ ਦੀ ਹਾਈਟ ਵਗੈਰਾ ਛੋਟੀ ਹੁੰਦੀ ਹੈ, ਇਹ ਸਾਈਜ਼ ਸਟੈਂਡਰਡ ਆਊਗਾ ਜੀ।
ਇਹ ਵਾਲਾ
ਹਾਂਜੀ, ਇਹਦੇ ਨਾਲ ਤਿੰਨ ਮੀਟਰ ਕੱਪੜਾ ਵੀਰੇ, ਪਿਓਰ ਦਾ ਕੱਪੜਾ, ਵਰਕ ਉੱਪਰ।
ਆ ਤਿੰਨ ਮੀਟਰ ਕੱਪੜਾ ਆਊਗਾ ਨਾਲ ਜੀ, ਪਿਓਰ ਦੇ ਕੱਪੜੇ ਉੱਪਰ ਵਰਕ ਕੀਤਾ ਹੈ ਤੇ ਨਾਲ ਦੁਪੱਟਾ ਵੀ ਹੈ ਭਾਜੀ।
ਹਾਂਜੀ, ਆਹ ਦੁਪੱਟਾ ਵੀਰੇ, ਦੁਪੱਟੇ ਦੇ ਵਰਕ
ਲੋ ਜੀ, ਦੁਪੱਟੇ ਤੇ ਵੀ ਵਰਕ ਮਿਲੂਗਾ ਤੁਹਾਨੂੰ ਭਾਜੀ। ਕਲਰ ਵੀ ਹੋਣਗੇ,
ਕਲਰ ਮਿਲ ਜਾਣਗੇ ਵੀਰੇ। ਇਹ 'ਚ ਪੰਜ ਛੇ ਕਲਰ ਆਇਆ, ਜਿਵੇਂ ਕਿ ਰੈੱਡ ਹੈ, ਕੈਰਟ ਕਲਰ ਹੈ ਜੀ, ਇੱਕ ਯੈਲੋ ਮਸਟਰਡ ਕਲਰ ਹੈ ਜੀ, ਇੱਕ ਰਸਟ ਕਾਪਰ ਕਲਰ ਹੈ ਜੀ, ਇੱਕ ਔਰੇਂਜ ਕਲਰ ਹੈ ਜੀ, ਇੱਕ ਗਾਜਰੀ ਕਲਰ ਹੈ।
ਕਲਰ ਚੈੱਕ ਕਰਾ ਦਿਓ ਜੀ ਵੀਡੀਓ ਦੇ ਵਿੱਚ। ਕੋਪਰ ਸ਼ੇਡ ਆ ਗਿਆ ਭਾਜੀ। ਹੁਣ ਮੈਂ ਤੁਹਾਨੂੰ ਫੇਰ ਰੋਕੂਗਾ ਵਿੱਚ, ਕਲਰ ਤਾਂ ਬਹੁਤ ਸੋਹਣੇ ਆ।
ਹਾਂਜੀ,
ਹੁਣ ਆਪਾਂ ਗੱਲ ਕਰੀਏ ਰੇਟ ਦੀ, ਰੇਟ ਕੀ ਹੈ?
ਰੇਟ ਵੀਰੇ ਬਾਜ਼ਾਰ ਦੇ ਵਿੱਚ ਪਚਾਨਵੇਂ ਸੌ ਰੁਪਏ ਹੈ, ਆਪਾਂ ਅੱਠ ਆਪਾਂ ਅੱਠ ਹਜ਼ਾਰ ਪੰਜਾਹ ਚਾਰ ਹਜ਼ਾਰ ਲਾਇਆ ਹੋਇਆ।
ਅੱਛਾ, ਚਾਰ ਹਜ਼ਾਰ ਦਾ ਮਿਲੂਗਾ ਤੁਹਾਡੇ ਕੋਲ।
ਹਾਂਜੀ, ਸਾਡੇ ਕੋਲੇ ਚਾਰ ਹਜ਼ਾਰ ਰੇਟ ਲਾਇਆ ਹੋਇਆ ਵੀਰੇ। ਆ ਦੇਖੋ, ਅੱਠ ਹਜ਼ਾਰ ਪੰਜਾਹ ਪਰਸੈਂਟ ਆਫ ਕਰਕੇ ਚਾਰ ਹਜ਼ਾਰ ਦੇ ਦਿੱਤਾ ਆਪਾਂ।
ਲੋ ਜੀ, ਜਿਵੇਂ ਕਿ ਸ਼ੈਰੀ ਭਾਜੀ ਨੇ ਕਿਹਾ, ਇਹਨਾਂ ਕੋਲ ਇਹ ਚੀਜ਼ ਪਈ ਹੈ ਚਾਰ ਹਜ਼ਾਰ ਦੀ ਰੇਂਜ 'ਚ, ਬਹੁਤ ਹੀ ਵਧੀਆ ਹੈਗਾ ਜੀ। ਦੇਖੋ ਕੱਪੜਾ ਬਹੁਤ ਵਧੀਆ ਹੈ, ਦੁਪੱਟਾ ਵੀ ਬਹੁਤ ਪਿਆਰਾ ਇਹਦੇ ਨਾਲ। ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦਾ ਓਪਨ ਕਰਕੇ। ਆ ਦੇਖੋ, ਵਰਕ ਆਏਗਾ ਦੁਪੱਟੇ ਤੇ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਜਿਵੇਂ ਇਹਨਾਂ ਨੇ ਕਿਹਾ ਕਲਰ ਵੀ ਬਹੁਤ ਸੋਹਣੇ ਆ। ਆ ਭਾਜੀ ਵਨ ਸਾਈਡਡ ਕਢਾਈ ਆ ਗਈ।
ਇਹ ਵਨ ਸਾਈਡ ਹੈ ਵੀਰੇ, ਹਾਫ ਐਂਡ ਹਾਫ ਦੁਪੱਟਾ ਕਹਿੰਦੇ ਆ।
ਠੀਕ ਹੈ,
ਕੱਲੀ ਆਹੀ ਡਿਜ਼ਾਈਨਿੰਗ ਨੇ, ਇਹ ਸੈਂਪਲ ਹੈ ਜਸਟ ਆਪਣੇ ਕੋਲੇ।
ਠੀਕ ਹੈ।
ਦੁਕਾਨ ਤੇ ਆਓਗੇ ਤਾਂ ਦਸ ਡਿਜ਼ਾਈਨ ਹੋਰ ਦਿਖਾ ਦੂੰ।
ਦਸ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣਗੇ, ਮਤਲਬ ਕਿ ਦਸ ਡਿਜ਼ਾਈਨ ਤੁਸੀਂ ਦੇਖਣੇ ਤਾਂ ਦੁਕਾਨ ਤੇ ਆਉਣਾ ਪਊਗਾ ਜੀ ਤੁਹਾਨੂੰ।
ਹਾਂਜੀ, ਸਾਰੇ ਡਿਜ਼ਾਈਨ ਵੀਡੀਓ 'ਚ ਦਿਖਾਈ ਨਹੀਂ ਜਾਂਦੇ ਵੀਰ ਜੀ। ਇੱਕ ਆ ਵੈਲਵਟ ਦੇ ਆਪਣੇ ਕੋਲ ਸਪੈਸ਼ਲ ਆਈਟਮ ਆਈ ਹੋਈ ਹੈ।
ਦਿਖਾ ਦਿਓ ਭਾਜੀ, ਇਹ ਕੀ ਚੀਜ਼ ਹੈ ਜੀ?
ਆਹ ਲਓ ਜੀ, ਆਹ ਦੇਖੋ, ਇਹਦੇ ਨਾਲ ਦੁਪੱਟਾ ਸ਼ਿਮਰ ਦਾ ਵੀਰੇ।
ਇਹ ਤੇ ਸ਼ਿਮਰ ਦਾ ਦੁਪੱਟਾ ਹੈ।
ਹਾਂਜੀ, ਸ਼ਿਮਰ ਦੇ ਦੁਪੱਟੇ ਨਾਲ ਚੀਜ਼ ਆਈ ਹੈ ਵੀਰੇ ਆਪਣੇ ਕੋਲੇ। ਆਹ ਸੂਟ ਹੈ ਆਲ ਓਵਰ ਵੈਲਵਟ ਦਾ
ਮਾੜਾ ਜਿਹਾ ਕੈਮਰਾ ਇਸ ਤੇ ਵਰਕ ਤੇ ਮਾਰੋ ਜੀ। ਪਹਿਲਾਂ ਤਾਂ ਤੁਸੀਂ ਵਰਕ ਦਿਖਾ ਦਿਓ ਭਾਜੀ, ਵਰਕ ਬਾਰੇ ਮਾੜਾ ਜਿਹਾ ਦੱਸੋ।
ਵਰਕ ਵੀਰੇ, ਪਿਓਰ ਡਿਜ਼ਾਈਨਰ ਵਰਕ ਹੈ, ਹੈਂਡ ਵਰਕ ਦਾ।
ਅੱਛਾ
ਹਾਫ ਐਂਡ ਹਾਫ ਸਿੱਪੀ ਦਾ ਕੰਮ ਆਊਗਾ ਜੀ, ਵਿੱਚ ਦਬਕੇ ਦਾ ਕੰਮ ਵੀ ਹੈਗਾ ਜੀ। ਬਾਜੂ ਲਾਈਟ ਵੇਟ ਆਉਣਗੇ ਇਹਦੇ ਵੀਰੇ, ਬ੍ਰਾਂਡਡ ਮਾਈਕਰੋ ਵੈਲਵਟ ਹੈ ਜੀ।
ਭਾਜੀ, ਮੈਂ ਫੇਰ ਰੋਕੂਗਾ ਤੁਹਾਨੂੰ।
ਦੱਸੋ ਜੀ, ਇਹ ਪਰਲ ਹੈ ਵੀਰੇ, ਪਰਲ ਸ਼ੈਡੋ ਵਰਕ ਹੈ, ਵਿੱਚ ਦਬਕਾ ਹੈ ਜੀ, ਵਿੱਚ ਕੱਟ ਦਾ ਸਟਾਈਲ ਹੈ।
ਆਹ ਕੀ ਹੈ ਭਾਜੀ? ਆਹ ਦੇਖੀ ਚਿੱਟੇ ਚਿੱਟੇ ਆਹਾ। ਅੱਛਾ, ਇੰਨਾ ਕੰਮ ਇੱਕੋ ਹੀ ਸੂਟ ਤੇ ਮਿਲ ਜੂ।
ਹਾਂ, ਇੱਕੋ ਹੀ ਸੂਟ ਹੈ ਵੀਰੇ, ਹਾਫ ਐਂਡ ਹਾਫ ਦਾ ਕੰਮ ਹੈ ਸਾਰਾ ਇਹ, ਠੀਕ ਹੈ, ਪਿਓਰ ਵੈਲਵਟ ਦਾ ਆਲ ਓਵਰ।
ਤੇ ਭਾਜੀ ਫਿਰ ਤੁਸੀਂ ਰੇਟ ਵਧਾ ਦੋਗੇ, ਇੰਨਾ ਕੰਮ ਕਰ ਰੱਖਿਆ।
ਵੀਰੇ ਰੇਟ ਬਾਜ਼ਾਰ ਦੇ ਵਿੱਚ ਵਧੇ ਹੋਏ ਆ ਵੀਰੇ, ਕਿਉਂਕਿ ਹਜੇ ਤੱਕ ਕੋਈ ਮੰਗਾਣ ਨਹੀਂ ਲੱਗਿਆ ਸੂਟ ਇਹ।
ਅੱਛਾ,
ਆਪਣੇ ਕੋਲੇ ਆਰਡਰ ਦੇ ਉੱਪਰ ਆਈ ਜਾਂਦਾ ਪੀਸ, ਬਕਾਇਦਾ ਕਲਰ ਦਵਾਂਗੇ, ਰੇਟ ਦਵਾਂਗੇ ਸਿਰਫ ਚਾਰ ਹਜ਼ਾਰ।
ਸਿਰਫ ਚਾਰ ਹਜ਼ਾਰ ਦਾ।
ਅੱਠ ਹਜ਼ਾਰ ਦਾ ਸੂਟ ਪੰਜਾਹ ਪਰਸੈਂਟ ਆਫ ਕਰਕੇ ਚਾਰ ਹਜ਼ਾਰ ਦੇ ਦਾਂਗੇ।
ਲਓ ਜੀ, ਜਿਵੇਂ ਕਿ ਇਹਨਾਂ ਨੇ ਦੱਸਿਆ ਚਾਰ ਹਜ਼ਾਰ ਦੀ ਰੇਂਜ ਹੈ, ਦੁਪੱਟਾ ਸ਼ਿਮਰ ਦਾ ਹੈ ਤੇ ਸੂਟ ਕਿਹੜਾ ਭਾਜੀ?
ਹਾਂ, ਰੇਟ ਬਿਲਕੁਲ
ਵੈਲਵਟ ਦਾ, ਮਾਈਕਰੋ ਵੈਲਵਟ।
ਵੈਲਵਟ, ਮਾਈਕਰੋ ਵੈਲਵਟ ਹੈ ਵੀਰ ਜੀ, ਪਿਓਰ ਹੁੰਦੀ ਹੈ ਇਹ, ਗੰਜੀ ਨਹੀਂ ਹੋਊਗੀ।
ਇਹ ਗੰਜੀ ਨਹੀਂ ਹੋਊ।
ਹਾਂਜੀ,
ਇਹ ਮਤਲਬ ਕਿ ਕਹਿਣ ਦਾ ਮਤਲਬ ਇਹਨਾਂ ਦਾ ਕਿ ਇਹ ਸਾਫ਼ ਨਹੀਂ ਹੋਊ।
ਮਤਲਬ ਹਾਂ, ਇਹ ਜਿਵੇਂ ਲੂੰ ਲੈ ਜਾਂਦੇ ਨਾ ਉੱਪਰੋਂ ਦੀ, ਇਹ ਲੂੰ ਨਹੀਂ ਲੈਂਦੇ।
ਹਾਂ ਹਾਂ, ਉਹ ਲਊਗਾ। ਇਹ ਜਮਾ ਪਿਓਰ ਹੈ ਜੀ। ਕੱਪੜਾ ਦਿਖਾ ਦਿਓ ਮਾੜਾ ਜਿਹਾ ਨੇੜੇ ਕਰਕੇ, ਜਿਵੇਂ ਭਾਜੀ ਨੇ ਕਿਹਾ। ਦੇਖੋ, ਕੱਪੜਾ ਬਹੁਤ ਵਧੀਆ ਇਹ। ਤੇ ਭਾਜੀ, ਹੁਣ ਆਪਾਂ ਕਲਰ ਦੀ ਗੱਲ ਕਰੀਏ ਤੇ ਕਲਰ ਦਿਖਾਓ
ਆਹ ਲੋ ਜੀ, ਆਹ ਕਲਰ ਦੇਖੋ ਜੀ, ਆਹ ਲੋ ਜੀ, ਆਹ ਦੇਖੋ, ਸਾਰੇ ਬ੍ਰਾਈਟ ਕਲਰ ਆਇਆ ਵੀਰੇ, ਜਿਵੇਂ ਸਰਦੀਆਂ ਦੇ ਵਿੱਚ ਡਾਰਕ ਕਲਰ ਚੱਲਦੇ ਆ ਵੀਰੇ।
ਮਾੜਾ ਜਿਹਾ ਕੈਮਰੇ 'ਚ ਮੈਨੂੰ ਕਲਰ ਬੋਲ ਕੇ ਦੱਸ ਦਿਓ ਭਾਜੀ।
ਇਹ ਵੀਰੇ ਵਾਈਨ ਕਲਰ ਹੈ, ਮਰੂਨ ਵਾਈਨ।
ਇਹ ਵਾਈਨ ਆ ਗਿਆ ਜੀ, ਇਹਦੇ ਨਾਲ ਕੰਟਰਾਸਟ ਦਿੱਤਾ ਆ ਵਾਲਾ, ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਇਹ 'ਚ ਆਹ ਕਲਰ ਆ ਗਿਆ ਜੀ।
ਬਲੈਕ ਹੈ ਭਾਜੀ ਇਹ।
ਹਾਂਜੀ ਵੀਰੇ, ਹਾਂਜੀ।
ਆ ਬਲੈਕ ਦੇ ਨਾਲ ਦੇਖੋ ਜੀ, ਆ ਕੰਟਰਾਸਟ ਆਇਆ ਜੀ, ਨੇਵੀ ਕਲਰ, ਬਹੁਤ ਸੋਹਣਾ ਕਲਰ ਹੈ
ਇੱਕ ਇਹਦੇ ਆ ਗਿਆ ਨੇਵੀ ਕਲਰ। ਹਾਂਜੀ, ਆ ਚਾਰੇ ਕਲਰ ਕੰਬੀਨੇਸ਼ਨ ਸਾਰਿਆਂ ਦੇ ਨਾਲ ਡਿਫਰੈਂਟ ਹੈ ਵੀਰ ਜੀ। ਰੇਟ ਸਿਰਫ ਚਾਰ ਹਜ਼ਾਰ।
ਭਾਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਸਾਡੇ ਨਾਲ ਬਣੇ ਰਹੀਓ, ਬਹੁਤ ਵੈਰਾਈਟੀ ਦਿਖਾਣੀ ਹੈ ਤੁਹਾਨੂੰ ਅਸੀਂ ਅੱਜ।
ਧੰਨਵਾਦ। ਆ ਜਿਹੜੇ ਕਲਰ ਦੇ ਦਾਂਗੇ ਵੀਰੇ ਆਪਾਂ, ਕੋਈ ਨਹੀਂ ਦੇ ਸਕਦਾ।
ਹਾਂਜੀ,
ਜਿਹੜੇ ਕੰਬੀਨੇਸ਼ਨ ਦੇ ਦਾਂਗੇ ਕੋਈ ਨਹੀਂ ਦਊਗਾ, ਜਿਹੜਾ ਰੇਟ ਦੇ ਦਾਂਗੇ ਕੋਈ ਨਹੀਂ ਦੇਗਾ।
ਇਹ ਤਾਂ ਗੱਲ ਜਮਾ ਸਹੀ ਹੈ, ਇਹਨਾਂ ਦੇ ਰੇਟ ਕੋਈ ਨਹੀਂ ਚੱਲਦਾ। ਹੁਣ ਆਪਾਂ ਚੱਲੀਏ ਜੀ ਅੱਗੇ, ਗੋਰੀ ਭਾਜੀ ਬੈਠੇ ਆ, ਸਾਹਿਲ ਭਾਜੀ ਬੈਠੇ ਆ, ਉਹਨਾਂ ਨੇ ਵੀ ਸੂਟ ਲਾ ਰੱਖੇ ਆ ਭਾਜੀ।
ਹਾਂਜੀ ਹਾਂਜੀ,
ਹੁਣ ਆਹ ਸੂਟ ਜਿਵੇਂ ਗੋਰੀ ਭਾਜੀ, ਕਿਹੜੇ ਸੂਟ ਲੈ ਕੇ ਬੈਠ ਗਏ ਤੁਸੀਂ ਹੁਣ?
ਸਰ, ਆਪਾਂ ਲੈ ਕੇ ਆਏ ਆ ਪਾਰਟੀ ਵੇਅਰ ਸੂਟ ਵੀਰੇ, ਦਾਜ ਵਰੀ ਵਾਲੇ, ਜਿਵੇਂ ਕੋਈ ਕੁੜੀਆਂ ਨੇ ਵਿਆਹ ਤੇ ਜਾਣਾ।
ਮੇਰੇ ਭਰਾ, ਉਹ ਮੇਰੇ ਭਰਾ, ਮੇਰੀ ਗੱਲ ਤਾਂ ਸੁਣ ਲੈ।
ਹਾਂਜੀ
ਉਹ ਆਵਾਜ਼ ਨਹੀਂ ਪਾਉਣੀ ਵੀਰੇ, ਉਹ ਬੜਾ ਸ਼ੋਰ ਹੈ, ਉੱਚੀ ਜਿਹਾ ਦੱਸ ਦਿਓ ਮਾੜਾ ਜਿਹਾ।
ਵੀਰੇ, ਵਿਆਹ ਸ਼ਾਦੀ ਤੇ ਭੈਣਾਂ ਨੇ ਜਾਣਾ ਜਿਵੇਂ, ਜਾਂ ਕੋਈ ਕਰਵਾ ਚੌਥ ਤੇ ਬਣਾਉਣਾ ਹੈ, ਕਿਤੇ ਵਿਆਹ ਤੇ ਜਾਣਾ, ਕਿਤੇ ਊਂ ਘੁੰਮਣ ਜਾਣਾ, ਸਾਰਿਆਂ ਵਾਸਤੇ ਪਾਰਟੀ ਵੇਅਰ ਸੂਟ ਆਏ ਆ, ਨਵੇਂ ਸਟਾਫ ਆਏ ਆ, ਨਵੇਂ ਡਿਜ਼ਾਈਨ ਆਏ ਆ।
ਹਾਂ,
ਦੇਖੋ, ਸਿਮਰ ਤੇ ਪੰਜਾਹ ਆਫ ਤੇ ਲੱਗ ਚੁੱਕਿਆ, ਕਰੂਆ ਸਪੈਸ਼ਲ ਭਾਜੀ।
ਸਿਮਰ ਤੇ ਭਾਜੀ, ਇਹ ਦੇਖੋ, ਵਰਕ ਦਿਖਾ ਦਿਓ ਵੀਡੀਓ ਦੇ ਵਿੱਚ, ਜਿਵੇਂ ਕਿ ਭਾਜੀ ਤੁਸੀਂ ਵਰਕ ਬਾਰੇ ਵੀ ਦੱਸ ਦਿਓ।
ਕੰਮ ਦੇਖੋ ਜੀ, ਸਾਰਾ ਨੀਮ ਜਰੀ ਦਾ ਭਾਜੀ, ਨੀਮ ਜਰੀ ਦਾ ਕੰਮ ਹੈ, ਸ਼ਿਮਰ ਤੇ ਹੈ, ਗਲਾਸ ਟਿਸ਼ੂ ਸ਼ਿਮਰ ਹੈ। ਸਲਵਾਰ ਤੇ ਵਰਕ ਆਊਗਾ, ਦੁਪੱਟੇ ਤੇ ਵੀ ਕੰਮ ਆਊਗਾ ਭਾਜੀ।
ਠੀਕ ਹੈ। ਮੇਰੀ ਗੱਲ ਸੁਣੋ ਜੀ, ਜਿਵੇਂ ਕਿ ਗੋਰੀ ਭਾਜੀ ਦੱਸ ਰਿਹਾ, ਹਾਂ, ਰੇਟ ਦੀ ਗੱਲ ਕਰੀਏ, ਰੇਟ ਕਿੰਨੇ ਦਾ?
ਰੇਟ ਅੱਧੇ ਰੇਟ ਭਾਜੀ ਇਹ ਤਰਤਾਲੀ ਸੌ ਵਾਲਾ ਇੱਕੀ ਸੌ ਪੰਜਾਹ ਰੁਪਏ ਚ ਦੇਣ ਜਾ ਰਹੇ ਆ ਆਪਾਂ।
ਇਹ ਵਾਲਾ ਸੂਟ ਹੁਣ ਤੁਹਾਨੂੰ ਸਿਰਫ ਇੱਕੀ ਸੌ ਪੰਜਾਹ ਦੀ ਰੇਂਜ 'ਚ ਮਿਲਣਾ। ਤੁਸੀਂ ਇੱਕ ਵਾਰੀ ਇਹ ਕਲਰ ਦਿਖਾ ਦਿਓ।
ਔਰ ਕਲਰ ਚਾਰਟ ਡਿਜ਼ਾਈਨ ਦੇਖੋ ਕਿੰਨੇ ਆਏ ਆ।
ਹੋਰ ਡਿਜ਼ਾਈਨ ਆਏ ਆ ਤੇ ਹੁਣ ਮੈਂ ਤੁਹਾਡੇ ਸਾਰੇ ਹੀ ਇਹੀ ਰੇਟ ਹੈ ਆ ਸਾਰੇ।
ਕੱਲਾ ਇਹ ਵਾਲਾ ਨਹੀਂ ਜੀ, ਸਾਰੇ ਸੂਟ ਭਾਜੀ ਸਾਰੇ ਇੱਕੀ ਸੌ ਪੰਜਾਹ ਚ ਮਿਲਣੇ ਇਹ ਸਾਰੇ ਇੱਕੀ ਸੌ ਪੰਜਾਹ ਕਰਦੇ ਭਾਜੀ।
ਤੇ ਮੈਂ ਤਾਂ ਭਾਜੀ ਤੁਹਾਡੇ ਕੋਲ ਆਇਆ ਸੀ, ਮੈਂ ਕੋਈ ਅਲੱਗ ਆਈਟਮ ਲਾ ਕੇ ਬੈਠੇ ਹੋਏ ਹੋ ਮਹਿੰਗੀ।
ਅਲੱਗ ਭਾਜੀ, ਆਈਟਮਾਂ ਅਲੱਗ ਅਲੱਗ ਹੀ ਹੈ, ਡਿਜ਼ਾਈਨ ਅਲੱਗ ਅਲੱਗ ਹੀ ਹੈ, ਪਰ ਰੇਟ ਇੱਕੋ ਕਰਤਾ ਸਾਢੇ ਇੱਕੀ ਸੌ।
ਮੈਂ ਤਾਂ ਕਿਹਾ ਮਹਿੰਗੇ ਸੂਟ ਲੈ ਕੇ ਬੈਠੇ ਹੋਏ ਹੋ ਤੁਸੀਂ, ਲੈਸ ਕਰਦੇ।
ਉਹ ਭਾਜੀ ਮਹਿੰਗੇ ਵੀ ਲੈਸ ਕਰਤੇ, ਮਹਿੰਗੇ ਵੀ ਲੈਸ ਕਰਤੇ।
ਅੱਛਾ, ਮਹਿੰਗੇ ਵੀ ਲੈਸ ਕਰਦੇ।
ਜਿਹੜਾ ਮਰਜ਼ੀ ਡਿਜ਼ਾਈਨ ਚੁੱਕ ਕੇ ਲੈ ਜਾਓ। ਆਹ ਦੇਖੋ, ਆ ਜਿਹੜੇ ਵੀਡੀਓ ਦੇ ਵਿੱਚ ਡਿਜ਼ਾਈਨ ਦਿਖਾਏ ਜਾ ਰਹੇ ਆ, ਗਲੇ ਵਾਲੇ, ਘੇਰੇ ਵਾਲੇ, ਫਰੰਟ ਵਾਲੇ, ਠੀਕ ਹੈ ਜੀ, ਹੈਵੀ ਦੁਪੱਟੇ ਵਾਲੇ, ਇਹ ਸਾਰੇ ਮਿਲਣੇ ਤੁਹਾਨੂੰ ਤਰਤਾਲੀ ਸੌ ਵਾਲੇ ਸਾਢੇ ਇੱਕੀ ਸੌ ਦੀ ਰੇਂਜ।
ਲਓ ਜੀ, ਤੁਸੀਂ ਕੀ ਕਹਿ ਰਹੇ ਜੈਰੀ ਭਾਜੀ?
ਕਹਿਣ ਦਾ ਮਤਲਬ ਹੈ ਵੀ ਜਿਵੇਂ ਤੁਸੀਂ ਕਹਿੰਦੇ ਨਾ ਮਹਿੰਗੇ ਸੂਟ ਲੈ ਕੇ ਆਉਂਦੇ, ਇਹ ਸੂਟ ਵੀਰੇ ਮਹਿੰਗੇ ਹੀ ਹੈ।
ਅੱਛਾ,
ਇਹ ਵੀਰੇ ਮੇਰਾ ਭਰਾ ਬਹੁਤ ਦੂਰ ਦੂਰ ਜਾ ਕੇ ਤੁਹਾਡੇ ਵਾਸਤੇ ਇੰਨੇ ਸਸਤੇ ਸੂਟ ਲੈ ਕੇ ਆਉਂਦੇ ਨੇ। ਇਹ ਤਰਤਾਲੀ ਸੌ ਚ, ਚੁਤਾਲੀ ਸੌ, ਪੰਤਾਲੀ ਸੌ ਵਾਲੇ ਡਿਜ਼ਾਈਨ।
ਭਾਜੀ, ਉਹ ਪਿਛਲੀ ਵੀਡੀਓ 'ਚ ਹੋ ਚੁੱਕਿਆ, ਉਹ ਮੈਂ ਦੇਖਿਆ ਸੀ ਕੱਲ੍ਹ ਕਿਹਾ ਸੀ ਗਲਤੀ ਕੰਮ ਚੜ ਗਿਆ ਭਰਾ।
ਵੀਰੇ, ਅਸੀਂ ਗੁੰਮ ਜੀਏ, ਤੁਹਾਨੂੰ ਨਹੀਂ ਗੁੰਮਣ ਦਿੰਦੇ। ਤੁਹਾਨੂੰ ਪਤਾ ਯਾਦ ਹੋਣਾ ਚਾਹੀਦਾ, ਧੋਬੀ ਬਾਜ਼ਾਰ ਗੋਠੀ ਵਰਲਡ ਵਾਈਡ ਇਹਨਾਂ ਦੀ ਦੁਕਾਨ ਹੈ ਵੀਰੇ।
ਕੋਠੀ ਵਰਲਡ ਵਾਈਡ ਬਠਿੰਡੇ ਆ।
ਇੱਕੀ ਸੌ ਪੰਜਾਹ ਦਾ ਸੂਟ ਤੁਹਾਨੂੰ ਮਿਲ ਜਾਣਾ, ਆ ਜਾਓ।
ਲਓ ਜੀ, ਮੇਰੀ ਭੈਣ ਨੂੰ ਕਿਸੇ ਨੂੰ ਵੀ ਲੋੜ ਹੈ, ਬਹੁਤ ਵਧੀਆ ਪਾਰਟੀ ਵੇਅਰ ਸੂਟ ਬਣਾਉਣੇ ਆ, ਘੱਟ ਰੇਟਾਂ ਦੇ ਸੂਟ ਬਣਾਉਣੇ ਆ ਤਾਂ ਗੋਠੀ ਵਾਲਿਆਂ ਦੇ ਮਿਲਣਗੇ। ਇੱਕ ਵਾਰੀ ਡਿਜ਼ਾਈਨ ਨਿਗਾਹ ਮਰਾ ਦਿਓ ਜੀ, ਡਿਜ਼ਾਈਨ ਨਿਗਾਹ ਕਰਾ ਦਿਓ ਤੇ ਰੇਟ ਨਾਲ ਦੀ ਨਾਲ ਇੱਕੀ ਸੌ ਪੰਜਾਹ ਦੀ ਹੈ ਨਾ ਭਾਜੀ?
ਜਮਾ ਭਾਜੀ ਮੋਹਰ ਲਾਤੀ ਹੈ ਇੱਕੀ ਸੌ ਪੰਜਾਹ ਰੁਪਏ।
ਜਿਹੜਾ ਮਰਜ਼ੀ ਲੈ ਲਓ ਵੀਰੇ। ਭਾਜੀ, ਸੂਟ ਦਿਖਾ ਦਿਓ, ਉਹ ਉੱਥੇ ਤੱਕ ਲੱਗੇ ਹੋਏ ਆ, ਸਾਰੇ ਡਿਜ਼ਾਈਨ ਦਿਖਾ ਦਿਓ ਭਾਜੀ। ਦੇਖ ਲਓ ਕਿੰਨੇ ਕਲਰ ਆਏ ਤੇ ਕਿੰਨੀ ਡਿਜ਼ਾਈਨਿੰਗ ਆਈ ਹੈ। ਸਾਰੇ ਰੇਟ ਜਿਵੇਂ ਕਹਿ ਰਹੇ ਆ, ਇੱਕੀ ਸੌ ਪੰਜਾਹ ਦੀ ਰੇਂਜ 'ਚ ਮਿਲਣਗੇ। ਕਿੱਥੇ ਮਿਲਣੇ ਆ ਭਾਜੀ ਇਹ?
ਇਹ ਮਿਲਦੇ ਹੈ ਕੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ, ਕੋਠੀ ਵਾਲੇ
ਬਠਿੰਡੇ ਵਾਲੇ, ਗੋਠੀ ਵਾਲੇ, ਬਠਿੰਡੇ
ਗੋਠੀ ਵਾਲੇ।
ਬਠਿੰਡੇ ਵਾਲੇ।
ਵੀਡੀਓ 'ਚ ਬਣੇ ਰਹੀ ਜੀ, ਸੂਟ ਬਹੁਤ ਦਿਖਾਣੇ ਆਪਾਂ ਤੁਹਾਨੂੰ। ਇਹ ਤੁਹਾਨੂੰ ਨੋਰਮਲ ਵੈਰਾਈਟੀ ਦਿਖਾਈ ਹੈ ਇੱਕੀ ਸੌ ਪੰਜਾਹ ਦੀ ਰੇਂਜ 'ਚ। ਹੁਣ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ, ਕਿਉਂ ਭਾਜੀ?
ਮੈਂ ਕਿਹਾ ਜਮਾ ਭਾਜੀ।
ਚਲੋ ਜੀ, ਆ ਜਾਓ।
ਇੱਕ ਮਿੰਟ ਮੈਂ
ਟੂ ਲਾਈਨ ਡਿਜ਼ਾਈਨ ਦੇਖ ਰਹੇ ਹੋ, ਬਹੁਤ ਸੋਹਣਾ ਪਰਲ ਦਾ ਤੇ ਜਰਕਨ ਦਾ ਕੰਮ ਕੀਤਾ ਹੋਇਆ ਹੈ। ਇਹਦੇ ਪੌਂਚਿਆਂ ਤੇ ਵੀ ਹਲਕੀ ਜਿਹੀ ਲੜੀ ਆਏਗੀ, ਠੀਕ ਹੈ ਜੀ। ਪੈਂਟ ਪਲਾਜੋ ਬਣਾ ਸਕਦੇ ਹੋ ਤੇ ਨਾਲ ਆਏਗਾ ਜੀ ਇਹਦੇ ਆਹ ਦੁਪੱਟਾ ਜੀ, ਦੁਪੱਟਾ ਗੋਟੇ ਵਾਲਾ। ਕਲਰ ਤੁਸੀਂ ਦੇਖਣ ਜਾ ਰਹੇ ਹੋ, ਕਲਰ ਦੇਖੋ ਜੀ, ਪਿਸਤਾ ਪੀਚ ਕਲਰ ਇਹਦੇ ਵਿੱਚ ਆ ਗਏ ਨੇ। ਤੇ ਇੱਕ ਜਿਹੜਾ ਡਿਜ਼ਾਈਨ ਹੈ ਜਿਹਦੇ ਤੁਸੀਂ ਕਲਰ ਦੇਖ ਰਹੇ ਹੋ, ਉਹਨੇ ਆਪਣੇ ਸ਼ੇਰੀ ਭਾਜੀ ਨੇ ਵੀ ਡਿਜ਼ਾਈਨ ਰੈਡੀ ਕਰ ਲਿਆ ਹੈਗਾ, ਜਿਹਦੇ ਤੁਸੀਂ ਕਲਰ ਦੇਖ ਰਹੇ ਹੋ। ਆਹ ਡਿਜ਼ਾਈਨ ਤਿਆਰ ਹੋ ਰਿਹਾ ਓਪਨ ਹੋਣ ਵਾਸਤੇ। ਆਹ ਲਓ ਜੀ, ਆਹ ਨਵੀਂ ਨਵੀਂ ਵੈਰਾਈਟੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕੀਤੀ ਹੋਈ ਹੈ।
ਭਾਜੀ, ਇਹਦਾ ਸੂਟ ਬਣਾਉਣ ਹੀ ਲੱਗ ਗਏ ਮੈਨੂੰ ਲੱਗਦਾ।
ਭਾਜੀ ਚਲੋ ਜਲਦੀ ਕਰੋ ਭਾਜੀ। ਆ ਲਓ ਜੀ,
ਕਲਰ ਡਿਜ਼ਾਈਨ ਬਹੁਤ ਸੋਹਣਾ ਹੈ ਵੀਰ ਜੀ, ਸਾਰਾ ਫੁੱਲੀ ਫਲਾਵਰ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ, ਸ਼ੈਡੋ ਦਾ ਕੰਮ ਹੈ ਵੀਰੇ, ਡਿਜ਼ਾਈਨਰ ਪੀਸ ਹੈ। ਬੇਸ ਜਿਹੜਾ ਕਹਿ ਦਈਏ ਵੀਰੇ, ਔਰਗੈਨਿਕ ਦਾ ਬੇਸ ਹੈ। ਤੇ ਜਿਹੜਾ ਨਾਲ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਹੈ ਵੀਰ ਜੀ। ਆਹ ਲਓ, ਤੁਹਾਨੂੰ ਓਪਨ ਕਰਕੇ ਦਿਖਾਉਂਦਾ, ਫੋਇਲ ਪ੍ਰਿੰਟਿੰਗ ਦਾ ਦੁਪੱਟਾ, ਡਿਜ਼ਾਈਨਰ ਚੀਜ਼ ਹੈ ਵੀਰੇ। ਕਲਰ ਚਾਰਟ ਤੁਸੀਂ ਦੇਖ ਹੀ ਚੁੱਕੇ ਹੋ ਵੀਰੇ। ਤੇ ਰੇਟ ਰੇਟ ਬਹੁਤ ਘੱਟ ਹੈ ਜੀ, ਬਹੁਤ ਜ਼ਿਆਦਾ ਘੱਟ ਹੈ। ਆਹ ਦੇਖੋ ਜੀ, ਸਕਰੀਨ ਤੇ ਦਿਖਾ ਦਿਓ ਵੀਰੇ, ਪੰਜ ਹਜ਼ਾਰ ਇਕਵੰਜਾ ਬਵੰਜਾ ਸੌ ਸੂਟ ਹੈ ਤੇ ਆਪਣੇ ਕੋਲ ਸਿਰਫ ਪੱਚੀ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਮਿਲੂਗਾ। ਆਹ ਕਲਰ ਸੀਗੇ ਜੀ ਇਹਦੇ ਤੇ ਡਿਜ਼ਾਈਨ ਤੁਹਾਨੂੰ ਮੇਰਾ ਵੀਰਾ ਜਿਵੇਂ ਸਾਈਜ਼ ਦਿਖਾਈ ਦਾ ਡਿਜ਼ਾਈਨ ਸਾਰੇ ਬਹੁਤ ਸੋਹਣੇ ਡਿਜ਼ਾਈਨ ਆਏ ਹੋਏ ਆ, ਸਭ ਤੋਂ ਘੱਟ ਰੇਟਾਂ ਦੇ ਡਿਜ਼ਾਈਨ ਆਏ ਪਿਆ। ਪੀਸ ਤਾਂ ਬਹੁਤ ਪਿਆ ਜੀ ਆਪਣੇ ਕੋਲੇ, ਉਹ ਦਿਖਾਵਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੇ ਇੱਕ ਡਿਜ਼ਾਈਨ ਦੇਖੋ ਜੀ ਭਾਜੀ ਕੋਲੇ।
ਕਰਵਾ ਚੌਥ ਸਪੈਸ਼ਲ, ਕਰਵਾ ਚੌਥ ਸਪੈਸ਼ਲ ਆਈਟਮਾਂ ਆ ਰਹੀਆਂ ਵੀਰ ਜੀ। ਬੁਟੀਕ ਦੇ ਹੈਂਡ ਵਰਕ ਵਾਲੇ ਸੂਟ। ਆ ਲਓ, ਆ ਡਬਲ ਸ਼ੇਡ ਵਾਲਾ ਸੂਟ ਵੀ ਆ ਗਿਆ। ਡਬਲ ਸ਼ੇਡ ਵਾਲਾ ਮੰਗਦੇ ਪਏ ਸੀਗੇ, ਆ ਗਿਆ ਵੀਰੇ ਡਬਲ ਸ਼ੇਡ ਵਾਲਾ। ਇਸ ਤਰ੍ਹਾਂ ਬਣੂਗਾ, ਦੇਖੋ ਫੋਟੋ ਦਿੱਤੀ ਵੀ ਹੈ, ਸੇਮ ਇਸ ਤਰ੍ਹਾਂ ਡਿਜ਼ਾਈਨ ਬਣਨਾ। ਬਾਟਮ ਆਏਗੀ ਇਹਦੀ, ਆ ਦੇਖੋ ਜੀ, ਘੇਰੇ ਨਾਲ ਦੀ, ਤੇ ਦੁਪੱਟਾ ਆਏਗਾ ਸ਼ਰਟ ਨਾਲ ਦਾ, ਡਬਲ ਸ਼ੇਡ ਦੁਪੱਟਾ ਹੈ। ਔਰ ਇਹਦੇ ਵਿੱਚ ਕਲਰ ਰਹਿਣ ਵਾਲੇ ਹੈ ਚਾਰ। ਬਹੁਤ ਹੀ ਸ਼ਾਨਦਾਰ ਤੇ ਨਵੀਂ ਆਈਟਮ ਆਈ ਹੈ ਵੀਰ ਜੀ। ਆਹ ਰਹੇ ਇਹਦੇ ਕਲਰ, ਕਲਰ ਚੈੱਕ ਕਰੋ ਭਾਜੀ। ਆਹ ਇਹਦੇ ਕਲਰ ਡਿਜ਼ਾਈਨ ਹੈ ਬਹੁਤ ਸੋਹਣੇ ਸੋਹਣੇ। ਆ ਲਓ ਜੀ, ਇਹ ਸਾਰੀ ਵੈਰਾਈਟੀ ਬਿਲਕੁਲ ਨਵੀਂ ਓਪਨ ਹੋਈ ਹੈ ਅੱਜ ਤੇ ਇਹ ਵੈਰਾਈਟੀ ਹੈ ਕੋਠੀ ਵਰਲਡ ਵਾਈਡ ਧੋਬੀ ਬਾਜ਼ਾਰ।
ਬਠਿੰਡਾ ਜੀ। ਆ ਜਿਹੜੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਬਹੁਤ ਹੀ ਸੋਹਣੇ ਨਵੇਂ ਨਵੇਂ ਡਿਜ਼ਾਈਨ ਆਏ ਆ ਕਰਵਾ ਚੌਥ ਸਪੈਸ਼ਲ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆਏ ਆ। ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ। ਨਾਲ ਆਏਗਾ ਜੀ ਦੁਪੱਟਾ, ਦੁਪੱਟਾ ਵੀ ਬਹੁਤ ਸ਼ਾਨਦਾਰ ਹੋਣ ਵਾਲਾ ਹੈ। ਇਹ ਆਏਗਾ ਜੀ ਜਾਲ ਡਿਜੀਟਲ ਪ੍ਰਿੰਟ ਦੁਪੱਟਾ। ਇਹ ਦੁਪੱਟੇ ਦੀ ਡਿਜ਼ਾਈਨਿੰਗ ਆ ਗਈ ਜੀ।
ਭਾਈ, ਦੁਪੱਟਾ ਹੀ ਬੜਾ ਸੋਹਣਾ ਇਹਦਾ।
ਮੈਂ ਕਿਹਾ ਜੀ, ਬਹੁਤ ਹੀ ਸ਼ਾਨਦਾਰ ਦੁਪੱਟਾ ਤਿਆਰ ਹੋਇਆ ਹੈ। ਗਲੇ ਤੇ ਆ ਦੇਖੋ, ਬੋਟੇ ਸਟਾਈਲ ਦੇ ਵਿੱਚ ਕੰਮ ਕੀਤਾ ਹੋਇਆ। ਕਲਰ ਤੁਸੀਂ ਦਿਖਾ ਚੁੱਕੇ ਹੋ, ਸਾਰੇ ਕਲਰ ਹੀ ਸੋਹਣੇ ਆ।
ਕੀ ਬਾਤ ਹੈ ਜੀ।
ਦੇਖੋ, ਇਸ ਤੋਂ ਇਲਾਵਾ ਵੀ ਹੋਰ ਡਿਜ਼ਾਈਨਿੰਗ ਬਹੁਤ ਡਿਸਪਲੇ ਕੀਤੀ ਆ। ਪੰਜਾਹ ਪਰਸੈਂਟ ਆਫ ਤੇ ਕਰਵਾ ਚੌਥ ਸਪੈਸ਼ਲ ਆਈਟਮਾਂ ਆ ਚੁੱਕੀਆਂ, ਮੇਲਾ ਲੱਗ ਚੁੱਕਿਆ ਹੈਗਾ। ਠੀਕ ਹੈ ਜੀ, ਜਿਹੜਾ ਨਵੀਂ ਵੈਰਾਈਟੀ ਖਰੀਦਣਾ ਚਾਹੁੰਦਾ ਹੈ ਕਸਟਮਰ, ਉਹ ਗੋਠੀ ਵਰਲਡ ਵਾਈਡ ਤੇ ਵਿਜ਼ਿਟ ਜ਼ਰੂਰ ਕਰੇ, ਕਿਉਂਕਿ ਰੋਜ਼ਾਨਾ ਨਵੀਂ ਤੇ ਫਰੈਸ਼ ਵੈਰਾਈਟੀ ਅਪਡੇਟ ਹੋ ਰਹੀ ਹੈ। ਡਿਜ਼ਾਈਨਾਂ ਤੇ ਨਜ਼ਰ ਮਾਰੋ, ਦੇਖੋ, ਇੱਧਰ ਆਓ ਮੇਰੇ ਨਾਲ ਨਾਲ। ਆਹ ਡਿਜ਼ਾਈਨ ਬਹੁਤ ਹੀ ਪਿਆਰੇ ਪਿਆਰੇ, ਕੁੜੀਆਂ ਵਾਲੇ, ਮੀਡੀਅਮ ਏਜ ਲਈ, ਦਾਜ ਵਰੀ ਵਾਲੇ, ਹਰ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਅਵੇਲੇਬਲ ਹੈ। ਜੇ ਕੋਈ ਖੋਲ ਕੇ ਦਿਖਾਉਣਾ ਭਾਜੀ ਦੱਸ ਦੋ, ਮੈਂ ਖੋਲ ਕੇ ਦਿਖਾ ਦਿੰਦਾ ਹੈਗਾ।
ਭਾਜੀ, ਤੁਸੀਂ ਖੋਲੋ ਆਹ ਵਾਲਾ ਕਲਰ।
ਆਹ ਵਾਲਾ, ਲਓ ਜੀ, ਆਹ ਦੇਖੋ, ਆਹ ਰਜਤ ਵੀਰ ਜੀ ਨੇ ਕਿਹਾ ਆਹ ਕਲਰ ਖੋਲੋ, ਆਪਾਂ ਆਹੀ ਕਲਰ ਖੋਲ ਕੇ ਦਿਖਾਵਾਂਗੇ।
ਹਾਂਜੀ,
ਕਲਰ ਬਾਕੀ ਤੁਹਾਡੇ ਸਾਹਮਣੇ ਸਾਰੇ ਡਿਸਪਲੇ ਹੈ, ਫੋਨ 'ਚ ਦਿਖਾ ਰਹੇ ਆ ਭਾਈ ਸਾਹਿਬ ਤੁਹਾਨੂੰ। ਠੀਕ ਹੈ ਨਾ ਜੀ? ਕੈਮਰਾ ਸਾਰੇ ਪਾਸੇ ਘੁਮਾ ਰਹੇ ਹੈ। ਬਾਕੀ ਵੈਰਾਈਟੀ ਹੈ, ਸਾਡੇ ਨਾਲ ਜੁੜੇ ਰਹੋ। YouTube channel ਤੇ ਵਲੌਗ ਵੀ ਅਪਡੇਟ ਕਰੀਦੇ ਆ ਜੀ, ਤੇ ਸ਼ਾਰਟਸ ਵੀ ਪਾਈਦੇ ਆ, ਵੀਡੀਓ ਫੇਸਬੁੱਕ ਤੇ, ਇੰਸਟਾ ਤੇ ਡੇਲੀ ਪਾਈਦੀ ਆ। ਆਹ ਲਓ ਜੀ, ਜਿਹੜਾ ਕਲਰ ਤੁਸੀਂ ਕਿਹਾ ਸੀ ਆਪਾਂ ਓਪਨ ਕਰਤਾ। ਸਾਰਾ ਪਰਲ ਵਰਕ ਦੇ ਵਿੱਚ ਹੈ ਭਾਜੀ ਇਹ, ਤੇ ਨਾਲ ਇਹਦੇ ਚੁੰਨੀ ਆਏਗੀ ਡਿਜ਼ਾਈਨਰ, ਗੋਟੇ ਨਾਲ ਤਿਆਰ ਕੀਤਾ ਹੋਇਆ ਦੁਪੱਟਾ, ਬੁਟੀਕ ਦੇ ਸੂਟ ਹੈ ਭਾਜੀ ਇਹ। ਆ ਲਓ, ਇੱਧਰ ਲਓ ਭਾਜੀ, ਇਹ ਆ ਲਓ ਜੀ, ਦਿਖਾਓ ਡਿਜ਼ਾਈਨ। ਪੂਰਾ ਸ਼ਾਨਦਾਰ ਤੇ ਜਗਮਗ ਕਰਦਾ ਡਿਜ਼ਾਈਨ ਹੈ। ਇਹ ਉਹ ਸੂਟ ਨੇ ਵੀਰ ਜੀ, ਜੇ ਲਾਈਟ ਚਲੀ ਜਾਵੇ ਨਾ ਤਾਂ ਲਾਈਟ ਦੇ ਬਿਨਾਂ ਵੀ ਜਗਮਗ ਕਰਨਗੇ।
ਨੇਰੇ ਚਮਕਦੇ, ਨੇਰੇ ਚਮਕਦੇ ਆ।
ਅੰਧੇਰੇ 'ਚ ਚਮਕਣ ਵਾਲੇ ਸੂਟ ਆ ਭਾਜੀ ਇਹ, ਅੰਧੇਰੇ 'ਚ ਚਮਕਣ ਵਾਲੇ। ਆ ਲਓ, ਆ ਇੱਕ ਹੋਰ ਦਿੱਤਾ ਮਿੰਟੂ ਭਾਜੀ ਨੇ ਡਿਜ਼ਾਈਨ, ਆ ਵੀ ਆਪਾਂ ਓਪਨ ਕਰਦੇ ਆਂ। ਇਹ ਵੀ ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਇਹਦੇ ਵਿੱਚ ਭਾਜੀ ਪਰਲ ਦੇ ਨਾਲ ਨਾਲ ਜਰਕਨ ਦਾ ਕੰਮ ਕੀਤਾ, ਬੋਟਮ ਦੇ ਪਹੁੰਚੇ ਤੇ ਪਹੁੰਚੇ ਤੇ ਕੰਮ ਆਏਗਾ ਸਲਵਾਰ ਦੇ ਜੀ।
ਆ ਜਿਹੜੇ ਕਲਰ ਦਿਖਾ ਰਿਹਾ ਮੈਂ।
ਆ ਲਓ ਜੀ। ਹਾਂਜੀ, ਜਿਹਦੇ ਕਲਰ ਦਿਖਾ ਰਹੇ ਹੋ ਭਾਜੀ ਤੁਸੀਂ। ਆ ਲਓ, ਲਾਈਨਿੰਗ ਆਪਾਂ ਲਾ ਕੇ ਦਿਖਾਉਂਦੇ ਆ ਪਹੁੰਚੇ ਦੇ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗਿਫਟ ਕੱਢੇ ਜਾ ਰਹੇ ਆ ਗੋਠੀ ਵਾਲਿਆਂ ਦੇ। ਆ ਮੇਰੀ ਭੈਣਾਂ ਹਰੀਆਂ ਆਈਆਂ, ਆਪਾਂ ਇਹਨਾਂ ਨੂੰ ਪੁੱਛਦੇ ਆ। ਹਾਂਜੀ ਵੀਰੇ, ਤੁਸੀਂ ਕਿੰਨੇ ਸਬਸਕ੍ਰਾਈਬ ਕਰਾਏ ਸਾਡੇ? ਵੀਹ ਕਰਾਏ ਆ ਤੁਸੀਂ। ਉਹ ਇਹਨਾਂ ਨੇ ਵੀਹ ਕਰਾਏ ਆ ਤੇ ਇਹਨਾਂ ਨੂੰ ਦੋ ਇਨਾਮ ਬਣਦੇ ਆ ਜੀ। ਕੋਈ ਗਲਤ ਗੱਲ ਤਾਂ ਨਹੀਂ ਹੈ? ਸਹੀ ਕਹਿ ਰਹੇ ਗੋਠੀ ਵਾਲੇ ਜਿਵੇਂ ਕਹਿ ਰਹੇ ਜੀ? ਜਿਵੇਂ ਇਹਨਾਂ ਨੇ ਕਿਹਾ ਉਵੇਂ ਇਨਾਮ ਦਿੱਤੇ ਜਾ ਰਹੇ ਆ। ਮੇਰੀ ਭੈਣ ਨੂੰ ਦੇਖੋ ਦੋ ਗਿਫਟ ਦਿੱਤੇ ਜਾ ਰਹੇ ਆ। ਇਹਨਾਂ ਨੇ ਕਰਾਏ ਸੀਗੇ ਜੀ ਵੀਹ, ਤੇ ਵੀਹ ਦੇ ਇਹਨਾਂ ਦੇ ਦੋ ਗਿਫਟ ਬਣ ਗਏ। ਤੇ ਅਗਲੇ ਜਿਹੜੇ ਆਪਣੇ ਹੈਗੇ ਆ, ਉਹ ਆ ਮੇਰੀ ਭੈਣ ਹੈ, ਇਹਨਾਂ ਨੇ ਕਿੰਨੇ ਕਰਾਏ ਵੀਰੇ? ਤੁਸੀਂ ਕਿੰਨੇ ਕਰਾਏ? ਇਹਨਾਂ ਨੇ ਪੰਜਾਹ ਕਰਾਏ ਆ, ਤੇ ਪੰਜਾਹ ਦੇ ਤੁਸੀਂ ਹਿਸਾਬ ਲਾ ਲਓ ਕਿੰਨੇ ਬਣ ਗਏ ਵੀਰੇ? ਪੰਜ ਗਿਫਟ ਬਣ ਗਏ, ਤੇ ਪੰਜ ਗਿਫਟ ਹੀ ਗੋਠੀ ਵਾਲੇ ਇਹਨਾਂ ਨੂੰ ਦੇ ਰਹੇ ਆ। ਸਹੀ ਗੱਲ ਹੈ ਨਾ ਵੀਰੇ? ਆ ਸਹੀ ਗੱਲ ਹੈ, ਮੇਰੀ ਭੈਣ ਕਹਿ ਰਹੀ ਆ। ਦੇਖੋ ਜੀ, ਇੱਕ ਆ, ਦੋ ਆ, ਤਿੰਨ ਤੇ ਆ ਚਾਰ ਤੇ ਆ ਪੰਜ। ਆ ਪੰਜ ਗਿਫਟ ਮੇਰੀ ਭੈਣ ਦੇ ਇੱਧਰ ਨਿਕਲੇ ਆ। ਇਹਨਾਂ ਨੇ ਵੀਹ ਕਰਾਏ ਸੀਗੇ, ਇਹਨਾਂ ਨੂੰ ਦੋ ਦਿੱਤੇ ਜਾ ਰਹੇ ਆ ਜੀ।
ਤੇ ਬਹੁਤ ਬਹੁਤ ਧੰਨਵਾਦ ਜੀ, ਐਵੇਂ ਪਿਆਰ ਦਿੰਦੇ ਰਹੋ ਸਾਨੂੰ। ਬਹੁਤ ਬਹੁਤ ਧੰਨਵਾਦ, thank you ਵੀਰੇ।